ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਵਾਸਤੇ ਹੋਰ ਬਹੁਤ ਹੀ ਪਿਆਰੇ ਸੂਟ ਲੈ ਕੇ ਆਏ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਇਹ ਜਿਹੜੀ ਆਪਾਂ ਵੀਡੀਓ ਲੈ ਕੇ ਆਂਦੀ, ਇਹਨਾਂ ਦੇ ਵਿੱਚ ਸਾਰੇ ਕਾਟਨ ਦੇ ਹੀ ਸੂਟ ਐਡ ਕੀਤੇ ਹੋਏ ਨੇ। ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖਿਓ। ਸ਼ਰਟ ਹੋਏਗੀ ਕਾਟਨ ਦੀ, ਚਿਕਨਕਾਰੀ ਐਮਬ੍ਰੋਇਡਰੀ ਕੀਤੀ ਗਈ ਹੈ। ਬਾਟਮ ਨਾਲ ਤੁਹਾਨੂੰ ਕਾਟਨ ਦੀ ਪਲੇਨ ਮਿਲ ਜੇਗੀ। ਢਾਈ ਢਾਈ ਮੀਟਰ ਦੀ ਕੱਟ ਹੋਏਗੀ, ਵਿਦਆਊਟ ਦੁਪੱਟਾ ਸੂਟ ਰਹਿਣਗੇ। ਅਗਰ ਇਹਨਾਂ ਵਿੱਚ ਤੁਸੀਂ ਕੋਈ ਵੀ ਸੂਟ ਆਪਣੇ ਲਈ ਆਰਡਰ ਕਰਵਾਉਣਾ ਚਾਹੁੰਦੇ ਹੋ, ਉਸ ਦਾ ਸਕਰੀਨਸ਼ਾਟ ਮੇਰੇ WhatsApp number ਤੇ ਭੇਜ ਕੇ ਇਹਨਾਂ ਵਿੱਚੋਂ ਤੁਸੀਂ ਕੋਈ ਵੀ ਸੂਟ ਆਪਣੇ ਲਈ ਆਰਡਰ ਕਰਵਾ ਸਕਦੇ ਹੋ। ਕਲਰ ਆਪਸ਼ਨ ਇਹਦੇ ਵਿੱਚ ਬਹੁਤ ਹੀ ਪਿਆਰੇ, ਲਾਈਟ ਡਾਰਕ ਤੁਹਾਨੂੰ ਸਾਰੇ ਹੀ ਕਲਰ ਮਿਲ ਜਾਣਗੇ। ਬਹੁਤ ਹੀ ਪਿਆਰੇ ਸੂਟ ਨੇ, ਪ੍ਰਾਈਸ ਵੀ ਸਾਰੇ ਸੂਟਾਂ ਦਾ ਘੱਟ ਹੀ ਰਹਿਣ ਵਾਲਾ ਹੋਏਗਾ। ਅਗਲੇ ਜਿਹੜੇ ਸੂਟ ਇਹ ਵਾਲੇ ਹੋਣਗੇ, ਇਹ ਵੀ ਤੁਹਾਨੂੰ ਕਾਟਨ ਦਾ ਹੀ ਸੂਟ ਮਿਲੇਗਾ। ਸ਼ਰਟ, ਬਾਟਮ, ਦੁਪੱਟਾ ਤੁਹਾਨੂੰ ਕਾਟਨ ਦਾ ਹੀ ਮਿਲੇਗਾ। ਢਾਈ ਢਾਈ ਮੀਟਰ ਦੀ ਵੀ ਤੁਹਾਨੂੰ ਕੱਟ ਮਿਲੇਗੀ। ਸ਼ਰਟ, ਬਾਟਮ, ਦੁਪੱਟਾ ਤੁਹਾਨੂੰ ਢਾਈ ਢਾਈ ਮੀਟਰ ਦਾ ਹੀ ਮਿਲੇਗਾ। ਕਲਰ ਆਪਸ਼ਨ ਇਹਨਾਂ ਵਿੱਚ ਬਹੁਤ ਹੀ ਪਿਆਰੇ ਦਿੱਤੇ ਗਏ ਨੇ। ਸਾਰੇ ਸੂਟਾਂ ਦਾ ਡਿਜ਼ਾਈਨ, ਕਲਰ ਸਾਰੇ ਵੱਖ ਹੀ ਹੋਣਗੇ। ਪ੍ਰਾਈਸ ਸਾਰੇ ਸੂਟਾਂ ਦਾ ਇਹਨਾਂ ਦਾ ਸੇਮ ਹੀ ਰਹੇਗਾ। ਸਾਢੇ ਪੰਜ ਸੌ ਦੇ ਵਿੱਚ ਤੁਹਾਨੂੰ ਪੂਰਾ ਸੂਟ ਰੈਡੀ ਮਿਲੇਗਾ। ਕਲਰ ਆਪਸ਼ਨ ਇਹਦੇ ਵਿੱਚ ਡਾਰਕ, ਲਾਈਟ ਸਾਰੇ ਤੁਹਾਨੂੰ ਇਹਨਾਂ ਦੇ ਵਿੱਚ ਮਿਲ ਜਾਣਗੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਆਪਣੇ ਲਈ ਆਰਡਰ ਕਰਵਾ ਸਕਦੇ ਹੋ। ਅਗਲੇ ਇਹ ਵੀ ਸੂਟ ਨੇ, ਇਹਨਾਂ ਦਾ ਵੀ ਪ੍ਰਾਈਸ ਪੰਜ ਸੌ ਪੰਜਾਹ ਹੀ ਰਹੇਗਾ। ਕਲਰ ਇਹਦੇ ਵਿੱਚ ਤੁਹਾਨੂੰ ਚਾਰ ਮਿਲ ਜਾਣਗੇ। ਇਹ ਵੀ ਕਲਰ ਬਹੁਤ ਹੀ ਪਿਆਰੇ ਰੈਡੀ ਕੀਤੇ ਹੋਏ ਨੇ। ਕੋਈ ਵੀ ਸੂਟ ਤੁਸੀਂ ਆਪਣੇ ਲਈ ਆਰਡਰ ਕਰਵਾਉਣਾ ਹੋਏ, ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਭੇਜ ਕੇ ਆਪਣੇ ਲਈ ਕੋਈ ਵੀ ਸੂਟ ਤੁਸੀਂ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਬਹੁਤ ਹੀ ਪਿਆਰੇ ਸੂਟ ਨੇ, ਪ੍ਰਾਈਸ ਸਾਰੇ ਸੂਟਾਂ ਦਾ ਨਾਲ ਦੀ ਨਾਲ ਮੈਂਸ਼ਨ ਕੀਤਾ ਹੋਇਆ। ਕੋਈ ਵੀ ਸੂਟ ਤੁਸੀਂ ਆਪਣੇ ਲਈ ਅਗਰ ਸੂਟ ਆਰਡਰ ਕਰਵਾਉਣਾ ਹੈ, ਆਪਣੇ ਲਈ ਕਰਵਾ ਸਕਦੇ ਹੋ। ਅਗਰ ਵੀਡੀਓ ਤੁਹਾਨੂੰ ਵਧੀਆ ਲੱਗੇ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you so much video ਦੇਖਣ ਲਈ।